ਨਾ ਬਣਾਈਏ ਤੇ ਅੱਜ ਆ ਸਾਨੂੰ ਦਿਨ ਵੇਖਣੇ ਪਏ ਆ। ਅੱਜ ਜੇ ਹਰਿਆਣਾ ਸਰਕਾਰ ਵੱਲੋਂ ਸ਼੍ਰੋਮਣੀ ਕਮੇਟੀ ਜਾਂ ਹਰਿਆਣਾ ਕਮੇਟੀ ਅਲੱਗ ਕਵਾਂ, ਉਹਨੂੰ ਅਲੱਗ ਕੀਤਾ ਗਿਆ ਜਾਂ ਸਾਡੇ ਆਗੂਆਂ ਨੇ ਉਹਨੂੰ ਅਲੱਗ ਕਰਾਇਆ, ਪਰ ਕੀ ਅੱਜ ਸਾਨੂੰ ਉਹਦਾ ਕੋਈ ਫਾਇਦਾ ਹੋਇਆ? ਕਿਉਂ ਨਹੀਂ ਫਾਇਦਾ ਹੋਇਆ? ਕਿਉਂਕਿ ਅਸੀਂ ਹਾਂ ਦਾ ਨਾਅਰਾ ਨਹੀਂ ਮਾਰਦੇ। ਅਸੀਂ ਅਲੱਗ ਤੇ ਜ਼ਰੂਰ ਕਰਵਾਤੀ ਆ, ਪਰ ਅਸੀਂ ਇਹਦੇ ਵਿੱਚ ਦਖਲ ਅੰਦਾਜ਼ੀ ਨਹੀਂ ਕਰ ਰਹੇ। ਅੱਜ ਜੋ ਸਰਕਾਰ ਕਹਿੰਦੀ ਆ ਹਰਿਆਣਾ ਕਮੇਟੀ ਨੂੰ, ਉਸੇ ਤਰੀਕੇ ਦੇ ਨਾਲ ਹਰਿਆਣਾ ਕਮੇਟੀ ਚੱਲ ਰਹੀ ਆ। ਤੇ ਜੇ ਅਸੀਂ ਘਰਾਂ ਦੇ ਵਿੱਚ ਬੈਠ ਕੇ ਇਸੇ ਤਰ੍ਹਾਂ ਹੀ ਝੁਰਦੇ ਰਹੇ ਤੇ ਫਿਰ ਉਹ ਪੰਜਾਬ ਵਾਲਾ ਹਾਲ ਹੋਵੇਗਾ। ਕਿਉਂਕਿ ਅਸੀਂ ਹਰਿਆਣਾ ਕਮੇਟੀ ਕਿਉਂ ਅਲੱਗ ਕੀਤੀ ਸੀ ਕਿ ਅਸੀਂ ਕੁਝ ਨਾ ਕੁਝ ਵੱਖਰਾ ਕਰ ਸਕੀਏ, ਕੁਝ ਨਾ ਕੁਝ ਅਲੱਗਾ ਕਰ ਸਕੀਏ, ਅਸੀਂ ਸਿੱਖੀ ਨੂੰ ਜਾਗਰੂਕ ਕਰ ਸਕੀਏ। ਪਰ ਅੱਜ ਫਿਰ ਉਹੀ ਉਲਟ ਹੋ ਗਿਆ। ਕਿਉਂ ਉਲਟ ਹੋ ਗਿਆ? ਆ ਸਾਡੇ ਕਾਰਨਾਂ ਕਰਕੇ, ਸਾਡੀ ਫੁੱਟ ਕਰਕੇ। ਅਸੀਂ ਵੰਡੀਆਂ ਵਿੱਚ ਵੰਡੇ ਹੋਏ ਆ। ਕੋਈ ਕਹਿੰਦਾ ਮੈਂ BJP ਦਾ, ਕੋਈ ਕਹਿੰਦਾ ਮੈਂ ਕਾਂਗਰਸ ਦਾ, ਕੋਈ ਕਹਿੰਦਾ ਮੈਂ ਆਪ ਦਾ। ਨਹੀਂ, ਜਦੋਂ ਕੋਈ ਸਿੱਖੀ ਸਿਧਾਂਤ ਤੇ ਗੱਲ ਜਾਂ ਸਿੱਖੀ ਸਿਧਾਂਤ ਦਾ ਮੁੱਦਾ ਚੱਲਦਾ ਹੈ, ਉਹ ਮੇਰੇ ਵੀਰੋ, ਸਿੱਖ ਸੰਗਤ ਜੀ, ਉਦੋਂ ਆਪਣਾ ਇਕੱਠ ਵਿਖਾਇਆ ਕਰੋ, ਆਪਣੇ ਧਰਮ ਪ੍ਰਤੀ ਪੱਕੇ ਰਿਹਾ ਕਰੋ। ਪਰ ਅਸੀਂ ਆਪਣੇ ਧਰਮ ਨੂੰ ਅਲੱਗਾ ਰੱਖ ਦਿੱਤਾ। ਅਸੀਂ ਅੱਜ ਜੇ ਗੁਰੂ ਦੀ ਗੱਲ ਵੀ ਕਰਨੀ ਆ ਤੇ ਸਾਡੇ ਅੰਦਰ ਉਹ ਵੀ ਪਾਵਰ ਨਹੀਂ। ਜੇ ਸਾਡੇ ਨਾਲ ਕੋਈ ਧੱਕਾ ਹੁੰਦਾ ਤੇ ਸਾਡੇ ਅੰਦਰ ਉਹ ਵੀ ਪਾਵਰ ਨਹੀਂ ਅਸੀਂ ਖੁੱਲ੍ਹ ਕੇ ਗੱਲ ਕਰ ਸਕੀਏ। ਜਿੰਨਾ ਡਰ ਰੱਖੋਗੇ ਸਰਕਾਰ ਦਾ, ਓਨਾ ਸਰਕਾਰ ਦਬਾਵੇਗੀ। ਜਿੰਨਾ ਡਰ ਰੱਖੋਗੇ, ਡਰੋ ਨਾ, ਕਿਉਂਕਿ ਸਾਡੀਆਂ ਵੋਟਾਂ ਨਾਲ ਹੀ ਸਰਕਾਰਾਂ ਬਣੀਆਂ ਨੇ। ਕੋਈ ਇਹ ਵੱਖਰੇ ਨਹੀਂ ਵੀ ਇਹ ਉੱਤੋਂ ਡਿੱਗੇ ਨੇ। ਅਸੀਂ ਬਣਾਉਣੇ ਇਹਨਾਂ ਲੋਕਾਂ ਨੂੰ, ਤੇ ਜੇ ਇਹ ਸਾਡਾ ਕੰਮ ਨਹੀਂ ਕਰ ਸਕਦੇ ਤੇ ਅਸੀਂ ਵਿਰੋਧ ਵੀ ਕਰ ਸਕਦੇ ਹਾਂ। ਜੇ ਅੱਜ ਹਰਿਆਣਾ ਕਮੇਟੀ ਅਲੱਗ ਹੋਈ ਆ ਤੇ ਸਾਨੂੰ ਹੰਭਲਾ ਮਾਰਨ ਦੀ ਲੋੜ ਆ। ਅੱਜ ਉਹਦੀ ਅਸੀਂ ਚੋਣ ਕਰਾਈਏ, ਸਾਡੇ ਵੱਲੋਂ ਉਹੀ ਆਗੂ ਆ ਜਾਣ, ਸਾਨੂੰ ਕੋਈ ਗੱਲ ਨਹੀਂ, ਪਰ ਚੋਣ ਕਰਕੇ ਤੇ ਆਉਣ। ਅਸੀਂ ਉਹ ਪੰਜਾਬ ਵਾਲੇ ਕਹਿੰਦੇ ਸੀ ਕਿ ਬਾਦਲ ਸਾਹਿਬ ਆਪਣੀ ਜੇਬ ਚੋਂ ਪ੍ਰਧਾਨ ਕੱਢ ਦਿੰਦੇ ਆ, ਤੇ ਹੁਣ ਖੱਟਰ ਸਰਕਾਰ ਆ ਜਾਂ ਹਰਿਆਣਾ ਸਰਕਾਰ, ਉਹ ਵੀ ਆਪਣੀ ਜੇਬ ਚੋਂ ਕੱਢਣ ਡਈ ਆ। ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਇਹ ਗੱਲ ਆਪਾਂ ਪੰਜਾਬ ਵਾਲਿਆਂ ਨੂੰ ਕਹਿੰਦੇ ਹੁੰਦੇ ਸੀ, ਪਰ ਅੱਜ ਸਾਡੇ ਨਾਲ ਵੀ ਉਹੀ ਵਰਤਾਰਾ ਹੋ ਰਿਹਾ। ਇਹ ਜਿਹੜਾ ਆਪਾਂ ਸਿੱਖ ਸੰਮੇਲਨ ਕੀਤਾ ਨਾ, ਇਹ ਕੋਈ ਖੁਸ਼ੀ ਨੂੰ ਨਹੀਂ ਕੀਤਾ ਗਾ।
ਤੇ ਅਸੀਂ ਬਹੁਤ ਛੇਤੀ ਜਾਗ ਪਏ ਹਾਂ। ਮੈਂ ਕਹਾਂਗਾ ਅਸੀਂ ਬੜੀ ਛੇਤੀ ਜਾਗ ਪਏ ਹਾਂ, ਅਸੀਂ ਐਡਾ ਵੱਡਾ ਇਕੱਠ ਕਰ ਲਿਆ। ਮੈਂ ਇਹਨਾਂ ਨੌਜਵਾਨਾਂ ਨੂੰ ਵੀ ਵਧਾਈ ਦੇ ਪਾਤਰ ਨੇ ਇਹ ਵਧਾਈ ਦੇਣਾ, ਜਿਨ੍ਹਾਂ ਨੇ ਘਰ ਘਰ ਜਾ ਕੇ ਤੁਹਾਨੂੰ ਜਾਗਿਆ, ਤੁਹਾਨੂੰ ਹਿਲਾਇਆ, ਤੁਹਾਨੂੰ ਹਲੂਣਾ ਦਿੱਤਾ। ਸਾਡਾ ਅੱਜ ਪੂਰਾ ਸੰਤ ਸਮਾਜ ਹਰਿਆਣੇ ਦਾ ਬੈਠਾ ਹੈ। ਅਸੀਂ ਇਕੱਠ ਪੰਜਾਬ ਤੋਂ ਵੀ ਕਰਵਾ ਸਕਦੇ ਸੀ ਇੱਥੇ, ਅਸੀਂ ਪੰਜਾਬ ਵਾਲੇ ਵੀ ਸੰਤ ਮਹਾਂਪੁਰਸ਼ ਸੰਗਤਾਂ ਲਿਆ ਸਕਦੇ ਸੀਗੇ, ਪਰ ਨਹੀਂ, ਅਸੀਂ ਕਿਹਾ ਸੀ ਕਿ ਅਸੀਂ ਹਰਿਆਣੇ ਦਾ ਇਕੱਠ ਕਰਾਂਗੇ, ਹਰਿਆਣੇ ਵਿੱਚ ਇੱਕ ਸਿੱਖ ਸੰਮੇਲਨ ਰੱਖਾਂਗੇ। ਅੱਜ ਸਤਿਗੁਰੂ ਜੀ ਨੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਚੱਲੇ ਸੀ। ਸਤਿਗੁਰੂ ਜੀ ਨੇ ਇਸ ਨੂੰ ਅਸਫਲ ਕੀਤਾ, ਸਫਲ ਕੀਤਾ ਇਸ ਨੂੰ। ਪਰ ਅੱਜ ਸਾਡਾ ਸੰਤ ਸਮਾਜ ਸਾਰਾ ਬੈਠਾ ਹੈ। ਮੈਂ ਕਹਾਂਗਾ ਆਪਾਂ ਸਾਰੇ ਇਕਜੁੱਟ ਹੋ ਕੇ, ਕਿਉਂਕਿ ਸੰਤਾਂ ਦੇ ਪਿੱਛੇ ਬਹੁਤ ਸੰਗਤਾਂ ਨੇ। ਜਦੋਂ ਸਾਡੇ ਸਥਾਨਾਂ ਤੇ ਗੁਰੂ ਸਾਹਿਬ ਜੀ ਦੇ ਕਿਰਪਾ ਦੁਆਰਾ ਇਕੱਠ ਹੁੰਦੇ ਨਾ, ਲੱਖਾਂ ਦੇ ਇਕੱਠ ਹੁੰਦੇ ਆ। ਅਸੀਂ ਸੰਗਤ ਨੂੰ ਜਿੱਧਰ ਨੂੰ ਕਹੀਏ ਉਧਰ ਨੂੰ ਅਸੀਂ ਚਲਾ ਸਕਦੇ ਹਾਂ, ਸੰਗਤ ਨੂੰ ਬੇਨਤੀ ਕਰ ਸਕਦੇ ਹਾਂ, ਕਿਉਂਕਿ ਸੰਤਾਂ ਦਾ ਕਹਿਣਾ ਸੰਗਤ ਮੰਨਦੀ ਆ। ਪਰ ਮੈਂ ਕਹਾਂਗਾ ਸੰਤਾਂ ਨੂੰ ਡਰਨ ਦੀ ਲੋੜ ਨਹੀਂ। ਅੱਜ ਜਿਹੜੇ ਅਸੀਂ, ਮੈਂ ਗੁੱਸਾ ਨਾ ਕਰਨ ਮਹਾਂਪੁਰਸ਼ ਬੈਠੇ ਆ, ਆਹ ਜਿਹੜੇ ਬਾਡੀਗਾਰਡ ਵੀ ਅਸੀਂ ਸਰਕਾਰ ਦੇ ਲਈ ਫਿਰਦੇ ਹਾਂ, ਕੋਈ ਲੋੜ ਨਹੀਂ ਗੀ ਇਹਨਾਂ ਦੀ। ਆਪਣੇ ਸਿੰਘ ਰੱਖੋ, ਭਾਵੇਂ 50 ਹਥਿਆਰ ਰੱਖੋ ਨਾਲ। ਸੋ ਸਿੰਘ ਤੁਹਾਡੇ ਨਾਲ ਚੜ੍ਹਦੀ ਕਲਾ ਵਾਲੇ ਆ ਸਾਰੇ ਮਹਾਂਪੁਰਸ਼ਾਂ ਨਾਲ। ਵੱਧ ਤੋਂ ਵੱਧ ਵਧੀਆ ਤੋਂ ਵਧੀਆ ਅਸਲਾ ਰੱਖੋ, ਕੋਈ ਗੱਲ ਨਹੀਂ, ਤੁਹਾਨੂੰ ਕੋਈ ਰੋਕਦਾ ਨਹੀਂ, ਕੋਈ ਰੋਕ ਟੋਕ ਨਹੀਂ, ਕਿਉਂਕਿ ਜਿਹੜੇ ਇਹ ਸ਼ਸਤਰ ਆ ਨਾ, ਇਹ ਸਤਿਗੁਰੂ ਜੀ ਕਲਗੀਧਰ ਪਿਤਾ ਸੱਚੇ ਪਾਤਸ਼ਾਹ ਨੇ ਸਾਨੂੰ ਦਿੱਤੇ ਆ। ਤੇ ਮੈਂ ਬੇਨਤੀ ਕਰਾਂਗਾ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਕਿ ਮੈਂ ਤੇ ਵਾਹਣੋ ਵਾਹਣ ਵੀ ਕਈ ਵਾਰਾਂ ਚੱਲ ਪੈਂਦਾ, ਪਰ ਮੈਂ ਆਪਣੇ ਅੰਦਰ ਕੌਮ ਦਾ ਦਰਦ ਰੱਖਦਾ, ਸਰਕਾਰ ਤੋਂ ਨਹੀਂ ਡਰਦਾਗਾ। ਸਿੱਧੀ ਜਿਹੀ ਗੱਲ, ਆਪਣੀ ਸਰਕਾਰ ਹਰਿਆਣੇ ਦੇ ਨਾਲ ਚੱਲਦੀ ਰਹੀ ਆ, ਕੀ ਵਿਗਾੜ ਲਿਆ ਸਰਕਾਰ ਨੇ ਸਾਡਾ? ਜਿੰਨਾ ਡਰੋਗੇ ਸਰਕਾਰ ਓਨਾ ਤੁਹਾਡੇ ਤੇ ਦਬਾਅ ਪਾਊਗੀ। ਮੈਂ ਸੰਤਾਂ ਮਹਾਂਪੁਰਸ਼ ਸੰਗਤਾਂ ਨੂੰ ਕਹਾਂਗਾ, ਸਰਕਾਰਾਂ ਸਾਡੀਆਂ ਬਣਾਈਆਂ ਨੇ ਤੇ ਅਸੀਂ ਇਹਨਾਂ ਸਾਨੂੰ ਨਹੀਂ ਚਲਾਉਣਾ, ਅਸੀਂ ਇਹਨਾਂ ਨੂੰ ਚਲਾਉਣਾ। ਇਹ ਆਪਣੇ ਅੰਦਰ ਦਮ ਰੱਖਿਆ ਕਰੋ। ਦੂਸਰੀ ਮੈਂ ਬੇਨਤੀ ਕਰਾਂਗਾ, ਅੱਜ ਸਾਡੇ ਅੰਦਰ ਬਹੁਤ ਵੱਡੀਆਂ ਕਮੀਆਂ ਆ ਚੁੱਕੀਆਂ ਨੇ। ਸਾਡੇ ਬੱਚੇ ਵਿਦੇਸ਼ਾਂ ਨੂੰ ਜਾ ਰਹੇ ਨੇ, ਪਰ ਮੈਂ ਕਹਿੰਦਾ ਜੀ ਸਦਕੇ ਵਿਦੇਸ਼ਾਂ ਨੂੰ ਜਾਓ, ਪਰ ਪੈਸਾ ਕਮਾਓ ਤੇ ਆਪਣੇ ਇਸ ਭਾਰਤ ਦੇ ਵਿੱਚ, ਆਪਣੇ ਪੰਜਾਬ, ਆਪਣੇ ਹਰਿਆਣੇ ਦੇ ਵਿੱਚ ਜਿੱਥੇ ਵੀ ਕੋਈ ਸਿੱਖ ਵਸਦਾ, ਆਪਣਾ ਅੱਡਾ ਨਾ ਪੁੱਟ ਕੇ ਜਾਓ। ਦੂਸਰੀ ਬੇਨਤੀ ਆ, ਅੱਜ ਸਾਡੇ ਵਿੱਚ ਘਟਦੀ ਗਿਣਤੀ ਦਾ ਕਾਰਨ ਅਸੀਂ ਇੱਕ ਬੱਚਾ ਲੈਂਦੇ ਹਾਂ, ਉਦੋਂ ਬਾਅਦ ਅਸੀਂ ਸਤਿ ਸ੍ਰੀ ਅਕਾਲ ਕਰ ਦਿੰਦੇ ਹਾਂ। ਨਹੀਂ ਵੀਰੋ, ਅੱਜ ਉਹਨਾਂ ਪਰਿਵਾਰਾਂ ਨੂੰ ਪੁੱਛੋ ਜਿਨ੍ਹਾਂ ਦਾ ਇੱਕ ਇੱਕ ਬੱਚਾ ਜਾਂ ਨਸ਼ਈ ਹੋ ਗਿਆ ਜਾਂ ਗੁਰੂ ਨੂੰ ਪਿਆਰਾ ਹੋ ਗਿਆ, ਉਹ ਵਿਲਕਦੇ ਫਿਰਦੇ ਨੇ, ਵਿਲਕਦੇ, ਤੇ ਉਹਦਾ ਕੋਈ ਮਸਲਾ ਹੱਲ ਨਹੀਂ ਹੋ ਰਿਹਾ। ਇਸ ਕਰਕੇ ਅੱਜ ਸਾਰੀ ਸੰਗਤ ਪ੍ਰਣ ਕਰਕੇ ਜਾਓ, ਘੱਟੋ ਘੱਟ ਦੋ ਦੋ ਬੱਚੇ ਜ਼ਰੂਰ ਹੋਣੇ ਚਾਹੀਦੇ ਆ। ਇੱਕ ਦਾ ਸੇਵਾ 'ਚ ਰਵੇ, ਕਿਤੇ ਪੰਥ ਨੂੰ ਲੋੜ ਪਵੇ, ਪੰਥ ਵਾਸਤੇ ਹੋਵੇ, ਕੋਈ ਸੇਵਾ ਵਾਸਤੇ ਹੋਵੇ।
ਤੇ ਇੱਕ ਅੱਧਾ ਤੁਹਾਨੂੰ ਹੀ ਚਾਹੀਦਾ। ਇਸ ਕਰਕੇ ਭਾਈ ਇਹ ਬੇਨਤੀਆਂ ਨਾ ਹੱਥ ਜੋੜ ਕੇ ਮਨਜ਼ੂਰ ਜ਼ਰੂਰ ਕਰ ਲਿਓ, ਕਿਉਂਕਿ ਅੱਜ ਸਾਡੇ ਵਿੱਚ ਬਹੁਤ ਵੱਡੀਆਂ ਕਮੀਆਂ ਇਹ ਵੀ ਆ ਰਹੀਆਂ ਨੇ। ਦੂਜਾ ਇੱਕ ਮੈਂ ਵਿਆਹਾਂ ਦੀ ਗੱਲ ਕਰ ਲਿਆ, ਕਿਉਂਕਿ ਸਿੱਖ ਸੰਮੇਲਨ ਹੈ ਇੱਥੇ। ਅਸੀਂ ਅੱਜ ਵਿਆਹ ਓਨਾ ਹੀ 100 ਕਿੱਲੇ ਵਾਲਾ ਜ਼ੋਰ ਲਾਉਂਦਾ ਹੈ ਤੇ ਓਨਾ ਹੀ ਵਿਚਾਰਾ ਮਰਲਿਆਂ ਵਾਲਾ ਜ਼ੋਰ ਲਾਉਂਦਾ। ਇੱਕ ਦੂਜੇ ਦੀ ਰੀਸ ਨਾ ਕਰੋ, ਵਿਆਹਾਂ ਨੂੰ ਤਰੀਕੇ ਅਤੇ ਢੰਗ ਨਾਲ ਰਚੋ। ਹੁਣ ਮੈਂ ਕਈ ਵਾਰਾਂ ਵੇਖਦਾ ਵੀ ਪੈਲੀਆਂ ਵੇਚ ਵੇਚ ਕੇ ਜਿਹੜੇ ਖਤਮ ਹੋ ਗਏ ਆ, ਕੋਈ ਨੀਂਹ ਸਿੰਘ ਬਹਿ ਗਏ ਆ, ਕੋਈ ਕਰਨਾਲ ਬੈਠੇ ਹੋਏ ਆ। ਕਾਹਦੇ ਪਿੱਛੇ ਗਵਾਈਆਂ? ਅਸੀਂ ਆਪਣੀ ਐਸ਼ ਵਾਸਤੇ, ਆਪਣੇ ਨੱਕ ਵਾਸਤੇ ਆ ਲੱਖਾਂ ਰੁਪਈਆ ਅਸੀਂ ਵਿਆਹਾਂ ਦੇ ਵਿੱਚ ਉਜਾੜ ਦਿੰਦੇ ਹਾਂ। ਇਹਨਾਂ ਤੋਂ ਵੀ ਸੰਕੋਚ ਕਰੋ। ਬਾਕੀ ਸਾਡੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਆਏ ਆ, ਬਹੁਤ ਸੂਝਵਾਨ ਨੇ, ਬਹੁਤ ਪੰਥ ਦੀ ਲੋੜ ਸੀ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ, ਪਰ ਬਾਦਲਾਂ ਨੇ ਫਿਰ ਉਹਨਾਂ ਨੂੰ ਦੂਸਰੇ ਤਖਤ ਉੱਤੇ ਭੇਜ ਦਿੱਤਾ, ਕਿਉਂਕਿ ਉਹਨਾਂ ਨੂੰ ਬੋਲਣ ਵਾਲਾ ਬੰਦਾ ਨਹੀਂ ਚਾਹੀਦਾ, ਕਿਉਂਕਿ ਸੱਚਾ ਸੁੱਚਾ ਨਹੀਂ ਨਾ ਚਾਹੀਦਾ। ਗਿਆਨੀ ਜੀ ਜਿੰਨਾ ਚਿਰ ਰਹੇ ਆ, ਅੱਜ ਮੈਂ Amrit\pal ਦੀ ਗੱਲ ਕਰਦਾ ਵਾਂ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਬਹੁਤ ਵੱਡੀ ਸਪੋਰਟ ਕੀਤੀ ਸੀ। ਸ਼ਾਇਦ ਭਾਈ ਦੀਪ ਸਿੰਘ ਵਾਂਗੂ ਅਸੀਂ ਉਹਨੂੰ ਗਵਾ ਲੈਂਦੇ, ਪਰ ਸਿੰਘ ਸਾਹਿਬ ਦੀ ਪੂਰੀ ਸਪੋਰਟ ਸੀ ਭਾਈ Amrit\pal ਸਿੰਘ ਨੂੰ। ਮੈਂ ਸ਼ਰੇਆਮ ਸੰਗਤ ਦੇ ਵਿੱਚ ਕਹਿੰਦਾ। ਸੋ ਬਾਕੀ ਦੂਸਰੀ ਗੱਲ ਆ, ਅਸੀਂ ਕੋਈ ਸੰਤ ਕੋਈ ਲੋਹੇ ਦੇ ਨਹੀਂ ਬਣੇ ਹੋਏ ਜਾਂ ਮਹਾਂਪੁਰਸ਼ ਲੋਹੇ ਦੇ ਨਹੀਂ ਬਣੇ, ਸਾਡੇ ਤੋਂ ਵੀ ਗਲਤੀਆਂ ਹੋ ਜਾਂਦੀਆਂ, ਪਰ ਤੁਸੀਂ ਛੱਜ ਵਾਂਗੂ ਛੱਡ ਦਿੰਦੇ ਜੇ। ਜੇ ਅਸੀਂ 100 ਕੰਮ ਚੰਗਾ ਕਰੀਏ, ਸਾਡੇ ਵਿੱਚ ਇੱਕ ਊਣਤਾ ਹੀ ਵੇਖ ਕੇ ਤੁਸੀਂ ਸਾਡੀ ਰੇਲ ਬਣਾ ਦਿੰਦੇ, ਸਾਡੀ ਸੋਸ਼ਲ ਮੀਡੀਆ ਤੇ ਉਹ ਕੁੱਤੀ ਖਾਣੇ ਕਰਦੇ ਜੇ, ਅਸੀਂ ਤੁਹਾਡੇ ਅੱਗੇ ਸਿਰ ਨਹੀਂ ਚੁੱਕਣ ਜੋਗੇ ਰਹਿੰਦੇ। ਇਹ ਇੱਕ ਬੇਨਤੀ ਆ, ਜਿਹੜਾ ਬੰਦਾ ਘਲਾਇਆ ਨਾ ਇਸ ਮਾਤ ਲੋਕ ਦੇ ਵਿੱਚ ਬੰਦਾ ਆਇਆ, ਉਹ ਬੰਦਾ ਪੂਰਾ ਨਹੀਂਗਾ, ਪੂਰਾ ਗੁਰੂ ਆ। ਪਰ ਜੇ ਸਾਡੇ ਵਿੱਚ ਕੋਈ ਕਮੀਆਂ ਆ ਜਾਂਦੀਆਂ ਤੇ ਸਾਨੂੰ ਕੋਈ ਚਾਰ ਬੰਦੇ ਬਹਿ ਕੇ ਤੁਸੀਂ ਸਮਝਾ ਸਕਦੇ ਜੇ ਵੀ ਬਾਬਾ ਜੀ ਨਹੀਂ ਇੱਦਾਂ ਨਹੀਂ ਇੱਦਾਂ ਕਰ ਲਓ। ਪਰ ਸਾਡਾ ਮੀਡੀਆ ਦੇ ਵਿੱਚ ਜਲੂਸ ਨਾ ਕੱਢਿਆ ਕਰੋ। ਗਲਤੀਆਂ ਇਨਸਾਨ ਤੋਂ ਹੁੰਦੀਆਂ ਨੇ, ਕੋਈ ਰੱਬ ਗਲਤੀ ਨਹੀਂ ਕਰਦਾਗਾ। ਇਹ ਗੱਲ ਦਾ ਜ਼ਰੂਰ ਚੇਤਾ ਰੱਖੋ, ਕਿਉਂਕਿ ਜੇ ਕਹਿੰਦੇ ਨੇ ਆਪਣਾ ਝੱਗਾ ਚੁੱਕਾਂਗੇ ਤੇ ਢਿੱਡ ਆਪਣਾ ਹੀ ਨੰਗਾ ਹੋਣਾ, ਬੇਗਾਨੇ ਦਾ ਨਹੀਂ ਹੋਣਾ। ਅੱਜ ਜੋ ਤੁਸੀਂ ਸੋਸ਼ਲ ਮੀਡੀਆ ਤੇ ਵੀਡੀਓ ਬਣਾ ਬਣਾ ਕੇ ਕੁੱਤੇ ਖਾਣੀ ਕਰਦੇ ਨੇ ਸਿੱਖਾਂ ਦੀ ਵੀ ਜਾਂ ਸਿੱਖ ਦੀ ਵੀ, ਕਿਸੇ ਦੀ ਵੀ, ਉਹਨੂੰ ਕੋਈ ਤਰੀਕਾ ਸਮਝੋ। ਇਹ ਕਲਯੁੱਗ ਦਾ ਸਮਾਂ ਹੈ। ਇਸ ਕਲਯੁੱਗ ਦੇ ਵਿੱਚ ਉਹੀ ਬ੍ਰਹਮ ਗਿਆਨੀ, ਉਹੀ ਜਿਹੜਾ ਸਤਿਗੁਰੂ ਜੀ ਦਾ ਭੈ ਜਾਂ ਸਤਿਗੁਰੂ ਜੀ ਦੀ ਓਟ ਆਸਰਾ ਰੱਖਦਾ। ਪਰ ਨਹੀਂ, ਸਤਿਗੁਰੂ ਵੀ ਪਰਖਦੇ ਰਹਿੰਦੇ ਨੇ ਕਈ ਵਾਰਾਂ। ਹੁਣ ਭਾਈ ਜੋਗਾ ਸਿੰਘ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਜ਼ਦੀਕੀ ਸਿੱਖ ਸੀਗਾ, ਪਰ ਡੋਲ ਗਿਆ, ਸਤਿਗੁਰੂ ਜੀ ਨੇ ਬਾਂਹ ਫੜ ਲਈ। ਪਰ ਮੈਂ ਇਹ ਬੇਨਤੀ ਤੁਹਾਨੂੰ ਸੁਝਾਅ ਦੇਣ ਦਿਆਂ ਵੀ ਮਿੱਟੀ ਨਾ ਉਛਾਲਿਆ ਕਰੋ, ਇੱਦਾਂ ਇਹ ਮੀਡੀਆ ਤੇ ਇਹੋ ਜਿਹੀਆਂ ਚੀਜ਼ਾਂ ਨਾ ਅੱਗੇ ਰੱਖਿਆ ਕਰੋ।